ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਪਿਓਰ ਕਾਟਨ ਦੇ ਸੂਟ ਲੈ ਕੇ ਆਏ ਆਂਗੇ, ਲਾਰਜ ਪਣੇ ਦੇ ਵਿੱਚ, ਵੱਡੇ ਪਣੇ ਦੇ ਵਿੱਚ ਲੈ ਕੇ ਆਏ ਹਾਂ। ਫਸਟ ਸੂਟ ਹੈ ਜਿਹੜਾ ਆਪਣਾ ਇਹ ਵਾਲਾ ਸੂਟ ਹੈ ਜੀ, ਤੁਸੀਂ ਦੇਖ ਸਕਦੇ ਹੋ ਪਿਓਰ ਕਾਟਨ ਦਾ ਸੂਟ ਆ। ਅਗਰ ਕੋਈ ਕਸਟਮਰ ਮੈਚਿੰਗ ਸੂਟ ਬਣਾਉਣਾ ਚਾਹੁੰਦਾ, ਇਹਦੇ ਨਾਲ ਆ ਬਾਟਮ ਲਗਵਾ ਕੇ ਮੈਚਿੰਗ ਸੂਟ ਵੀ ਬਣਾ ਸਕਦਾ। ਅਗਰ ਆਲ ਓਵਰ ਲੈਣਾ ਚਾਹੁੰਦੇ ਹੋ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ ਜੀ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋ। ਵੱਡੇ ਪਣੇ ਦੇ ਵਿੱਚ ਜਿਹੜਾ ਇਹ ਸਟੱਫ ਆ ਜੀ। ਫਸਟ ਸੂਟ ਆ ਜਿਹੜਾ ਆਪਣਾ ਪਿਓਰ ਕਾਟਨ ਦਾ, ਇਹ ਵਾਲਾ ਸੂਟ ਆ। ਜੇ ਕਿਸੇ ਨੇ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਅਗਰ ਤੁਸੀਂ ਮੈਚਿੰਗ ਸੂਟ ਬਣਵਾਉਣਾ ਚਾਹੁੰਦੇ ਹੋ, ਮੈਚਿੰਗ ਵੀ ਬਣਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਮੈਨੂੰ ਸੈਂਡ ਕਰੀ ਜਾਇਓ, ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਇਕੱਤੀ ਵਾਲੇ ਨੰਬਰ ਤੇ। ਇੱਕ ਸੂਟ ਆਪਣੇ ਕੋਲ ਇਹ ਇਹ ਵਾਲਾ, ਇਹ ਵੀ ਪਿਓਰ ਕਾਟਨ ਦਾ ਸਟੱਫ ਆ, ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਮੈਚਿੰਗ ਬਾਟਮ ਜਿਹੜੀ ਆਪਾਂ ਨੇ ਲਗਵਾਈ ਆ, ਇਹ ਵਾਲੀ ਲਗਵਾਈ ਹੈ ਜੀ। ਅਗਰ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਅਗਰ ਤੁਸੀਂ ਮੈਚਿੰਗ ਸੂਟ ਲੈਣਾ ਚਾਹੁੰਦੇ ਹੋ, ਮੈਚਿੰਗ ਸੂਟ ਵੀ ਲੈ ਸਕਦੇ ਹੋ। ਜਿਹੜਾ ਇਹਨਾਂ ਦਾ ਆਲ ਓਵਰ ਦਾ ਪ੍ਰਾਈਸ ਹੈ ਜੀ, ਪੰਜ ਸੌ ਰੁਪਏ ਪ੍ਰਾਈਸ ਹੈਗਾ। ਅਗਰ ਤੁਸੀਂ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਉਹਦੇ ਚਾਰਜਸ ਐਕਸਟਰਾ ਹੋਣਗੇ, ਆਪਾਂ ਵਰਕ ਕਰਕੇ ਵੀ ਦੇ ਦਾਂਗੇ। ਕਈ ਕਸਟਮਰ ਬਾਟਮ ਦਾ ਵਰਕ ਕਰਵਾਉਣਾ ਚਾਹੁੰਦੇ ਹੁੰਦੇ ਆ ਜਾਂ ਪੈਚ ਵਰਕ ਕਰਵਾਉਣਾ ਚਾਹੁੰਦੇ ਹੁੰਦੇ ਆ। ਇੱਕ ਸੂਟ ਆਪਣੇ ਕੋਲੇ ਇਹ ਹੈ ਵਾਲਾ ਜੀ, ਇਹ ਵੀ ਪਿਓਰ ਕਾਟਨ ਦਾ ਸਟੱਫ ਆ। ਬਾਟਮ ਜਿਹੜੀ ਹੈਗੀ ਹੈ ਜੀ ਚੈੱਕ ਵਾਲੀ ਆ। ਬਾਟਮ ਦਾ ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਚੈੱਕ ਕਰਵਾ ਦਿੰਦੀ। ਇਹ ਜਿਹੜਾ ਆਪਣਾ ਬਾਟਮ ਦਾ ਸਟੱਫ ਆ, ਢਾਈ ਮੀਟਰ ਦੀ ਇਹਦੇ ਨਾਲ ਬਾਟਮ ਆ। ਲਾਰਜ ਪਣੇ ਦੇ ਜਿਹੜਾ ਹੈਗੀ ਆ ਆਪਣੀ ਸ਼ਰਟ ਆ, ਪਿਓਰ ਕਾਟਨ ਦੀ ਸ਼ਰਟ ਆ। ਇੱਕ ਸੂਟ ਆਪਣੇ ਕੋਲੇ ਇਹ ਰੈਡੀ ਕੀਤਾ। ਇਹਦਾ ਜਿਹੜਾ ਪ੍ਰਿੰਟ ਆ ਉਹ ਬਹੁਤ ਸੋਹਣਾ ਇਹ ਵੀ। ਇਹ ਵਾਲਾ ਜਿਹੜਾ ਹੈਗਾ ਇਹਦਾ ਜੀ ਪ੍ਰਿੰਟ ਹੈਗਾ। ਇੱਕ ਸੂਟ ਆਪਣੇ ਕੋਲੇ ਇਹ ਵਾਲਾ ਗਾ, ਇਹਨੂੰ ਆਪਾਂ ਬਲੈਕ ਬਾਟਮ ਨਾਲ ਵੀ ਬਣਾ ਸਕਦੇ ਹਾਂ, ਲਾਈਟ ਗ੍ਰੀਨ ਨਾਲ ਵੀ ਬਣਾ ਸਕਦੇ ਹਾਂ, ਇਹ ਕਲਰ ਦੀ ਬਾਟਮ ਨਾਲ ਵੀ ਬਣਾ ਸਕਦੇ ਹਾਂ, ਗ੍ਰੇ ਨਾਲ ਵੀ ਬਣਾ ਸਕਦੇ ਹਾਂ, ਆਫ ਵਾਈਟ ਨਾਲ ਵੀ ਬਣਾ ਸਕਦੇ ਹਾਂ। ਕੋਈ ਵੀ ਬਾਟਮ ਤੁਸੀਂ ਲਗਵਾ ਕੇ ਰੈਡੀ ਕਰ ਸਕਦੇ ਹੋ। ਜਿੱਦਾਂ ਕਿ ਮੈਂ ਮੈਂ ਇਹਦੇ ਨਾਲ ਆਹ ਵਾਲੀ ਬਲੈਕ ਬਾਟਮ ਲਗਵਾਈ ਆ। ਇਹ ਵੀ ਜਿਹੜਾ ਸਟੱਫ ਆ ਸਾਰਾ ਪਿਓਰ ਕਾਟਨ ਆ ਜੀ, ਬਿਲਕੁਲ ਸੌਫਟ ਵਾਲੀ ਕਾਟਨ ਆ। ਅਗਰ ਕਿਸੇ ਨੇ ਲਾਈਨਿੰਗ ਲਗਵਾਉਣੀ ਹੋਈ ਲਗਵਾ ਸਕਦਾ, ਬਟ ਲਾਈਨਿੰਗ ਦੀ ਇਹਦੇ ਨੀਚੇ ਕੀ ਹੈ ਲੋੜ ਨਹੀਂ ਹੈਗੀ। ਮੈਂ ਤੁਹਾਨੂੰ ਇੱਕ ਸੂਟ ਨੂੰ ਜਮਾ ਸਿੰਗਲ ਕਰਕੇ ਦਿਖਾ ਦਾਂਗੀ ਜੀ। ਇੱਕ ਸੂਟ ਆਪਣੇ ਕੋਲ ਇਹ ਆ, ਬਹੁਤ ਸੋਹਣਾ, ਇਹ ਵੀ ਬਰੀਕ ਪ੍ਰਿੰਟ ਆ ਜੀ। ਇਹ ਲਾਈਨਿੰਗ ਦੀ ਬਿਲਕੁਲ ਵੀ ਲੋੜ ਨਹੀਂ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਜਿਹੜੀ ਆ ਆਹ ਵਾਲੀ ਬਲੈਕ ਕਲਰ ਦੀ ਬਾਟਮ ਲਗਵਾਈ ਹੈ ਜੀ। ਬਹੁਤ ਹੀ ਪਿਆਰਾ ਸੂਟ ਲੱਗਦਾ ਇਹ ਵੀ।
ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ। ਅਗਰ ਕੋਈ ਕਸਟਮਰ ਇਹ ਵਾਲੀ ਆਹ ਵਾਲੀ ਬਾਟਮ ਲਗਵਾਉਣਾ ਚਾਹੁੰਦਾ, ਇਹਦੇ ਨਾਲ ਚੈੱਕ ਦੀ ਬਣੀ ਹੋਈ ਹੈ, ਤਾਂ ਇਹ ਵੀ ਲਗਵਾ ਸਕਦਾ। ਅਗਰ ਕੋਈ ਕਸਟਮਰ ਪਲੇਨ ਲਗਵਾਉਣਾ ਚਾਹੁੰਦਾ ਤਾਂ ਪਲੇਨ ਵੀ ਲਗਵਾ ਸਕਦਾ। ਅਗਰ ਤੁਸੀਂ ਬਾਟਮ ਚੇਂਜ ਕਰਕੇ ਕੋਈ ਹੋਰ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਬਾਟਮ ਵੀ ਲਗਵਾ ਸਕਦੇ ਹੋ ਜੀ। ਅਗਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਪ੍ਰਾਈਸ ਜਿਹੜਾ ਇਹਨਾਂ ਸਾਰੇ ਸੂਟਾਂ ਦਾ ਸੇਮ ਆ ਜੀ। ਇੱਕ ਇਹਦੇ ਵਿੱਚ ਆਪਣੇ ਕੋਲ ਹੋਰ ਆਇਆ ਬਲੈਕ ਬਲੈਕ ਕਲਰ ਦਾ ਸੂਟ। ਇਹ ਆਪਣੇ ਕੋਲ ਪਹਿਲਾਂ ਵੀ ਆਇਆ ਸੀਗਾ। ਇਹ ਆਪਣੇ ਪਹਿਲਾਂ ਕਸਟਮਰ ਨੂੰ ਬਾਟਮ ਦੇ ਵਰਕ ਕਰਕੇ ਦਿੱਤਾ ਸੀਗਾ। ਇਹ ਵੀ ਬਹੁਤ ਪਿਆਰਾ ਸੂਟ ਹੈ ਜੀ। ਅਗਰ ਕੋਈ ਆਲ ਓਵਰ ਲੈਣਾ ਚਾਹੁੰਦਾ, ਆਲ ਓਵਰ ਲੈ ਸਕਦਾ। ਅਗਰ ਕੋਈ ਮੈਚਿੰਗ ਕਰਵਾ ਕੇ ਲੈਣਾ ਚਾਹੁੰਦਾ, ਮੈਚਿੰਗ ਕਰਵਾ ਕੇ ਲੈ ਸਕਦਾ ਗਾ। ਸਾਰੇ ਜਿਹੜੇ ਹੈਗੇ ਆ ਪਿਓਰ ਕਾਟਨ ਦੇ ਸੂਟ ਆ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆਇਆ, ਇਹ ਵੀ ਪਿਓਰ ਕਾਟਨ ਦਾ ਸੂਟ ਆ। ਅਗਰ ਤੁਸੀਂ ਬਾਟਮ ਆਹ ਵਾਲੀ ਮੈਚ ਕਰਨਾ ਚਾਹੁੰਦੇ ਹੋ, ਇਹ ਵਾਲੀ ਕਰ ਸਕਦੇ ਹੋ। ਅਗਰ ਕੋਈ ਹੋਰ ਬਾਟਮ ਮੈਚ ਕਰਨਾ ਚਾਹੁੰਦੇ ਹੋ, ਹੋਰ ਵੀ ਕਰ ਸਕਦੇ ਹੋ। ਅਗਰ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ, ਆਲ ਓਵਰ ਸੂਟ ਵੀ ਲੈ ਸਕਦੇ ਹੋ। ਇਹਦਾ ਸਟੱਫ ਵੀ ਬਹੁਤ ਵਧੀਆ, ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੀ ਹਾਂ। ਲਾਈਨਿੰਗ ਦੀ ਕਿਸੇ ਵੀ ਸੂਟ ਥੱਲੇ ਲੋੜ ਨਹੀਂ ਹੈਗੀ, ਕਿਸੇ ਵੀ ਸੂਟ ਦੇ ਨੀਚੇ ਲਾਈਨਿੰਗ ਲਗਵਾਉਣ ਦੀ ਲੋੜ ਨਹੀਂ ਜੀ। ਬਿਲਕੁਲ ਸਿੰਗਲ ਪੱਲਾ ਕਰਕੇ ਮੇਰਾ ਹੱਥ ਦੇ ਉੱਪਰ ਚੱਕਿਆ ਹੋਇਆ ਆਹ ਵਾਲਾ। ਸਾਰੇ ਸੂਟਾਂ ਦੇ ਥੱਲੇ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆ ਗਿਆ ਸੀ। ਇਹ ਆਪਣਾ ਲਾਸਟ ਜਦੋਂ ਆਪਣੇ ਮੰਗਵਾਏ ਸੀ ਟਾਈਮ, ਲਾਸਟ ਟਾਈਮ ਸੂਟ, ਉਦੋਂ ਵੀ ਇਹ ਵਾਲਾ ਆਰਟੀਕਲ ਆਪਣਾ ਹਿੱਟ ਰਿਹਾ ਸੀਗਾ। ਬਹੁਤ ਕਸਟਮਰ ਨੇ ਆਰਡਰ ਦਿੱਤੇ ਸੀਗੇ ਅਤੇ ਇਸ ਵਾਰ ਇਹ ਰਿਪੀਟ ਦੇ ਉੱਪਰ ਅਗੇਨ ਫੇਰ ਆਇਆ। ਇਹਦੇ ਨੀਚੇ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਅਗਰ ਕੋਈ ਕਸਟਮਰ ਮੈਚਿੰਗ ਲੈਣਾ ਚਾਹੁੰਦਾ, ਮੈਚਿੰਗ ਵੀ ਲੈ ਸਕਦਾ। ਅਗਰ ਕੋਈ ਕਸਟਮਰ ਬਿਲਕੁਲ ਸਿੰਗਲ ਆ ਜੀ, ਦੇਖ ਸਕਦੇ ਹੋ ਤੁਸੀਂ। ਅਗਰ ਕੋਈ ਕਸਟਮਰ ਬਾਟਮ ਮੈਚ ਕਰਕੇ ਲੈਣਾ ਚਾਹੁੰਦਾ ਤਾਂ ਬਾਟਮ ਮੈਚ ਕਰਕੇ ਵੀ ਲੈ ਸਕਦਾ। ਕੋਈ ਸਿੰਗਲ ਲੈਣਾ ਚਾਹੁੰਦਾ ਤਾਂ ਸਿੰਗਲ ਵੀ ਲੈ ਸਕਦਾ। ਇਹ ਸੂਟ ਵੀ ਆਪਣੇ ਕੋਲ ਸੇਲ ਦੇ ਉੱਪਰ ਆ। ਇੱਕ ਆਪਣੇ ਕੋਲੇ ਆਹ ਵਾਲੀ ਸ਼ਰਟ ਚਾਹੇ ਇਹਦੀ ਬਾਟਮ ਬਣਾ ਲਓ ਜੀ। ਇਹ ਵਾਲੀ ਵੀ ਆਪਣੇ ਕੋਲੇ ਸੇਲ ਦੇ ਉੱਪਰ ਆ। ਇਹ ਜੇ ਕਿਸੇ ਨੇ ਲੈਣੀ ਆ, ਸਿਰਫ ਇੱਕ ਸੌ ਅੱਸੀ ਰੁਪਿਆਂ ਦੀ ਹੈਗੀ ਜੀ। ਅਗਰ ਕਿਸੇ ਕਸਟਮਰ ਨੂੰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ, ਕਾਟਨ ਦੇ ਸੂਟਸ ਦੇ ਵਿੱਚੋਂ, ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਦੇ ਉੱਪਰ ਸੈਂਡ ਕਰ ਸਕਦੇ ਹੋ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਤੁਸੀਂ ਮੈਚਿੰਗ ਸੂਟ ਲੈਂਦੇ ਹੋ ਤਾਂ ਪ੍ਰਾਈਸ ਉਹਦੇ ਅਕੋਰਡਿੰਗ ਹੋਊਗਾ। ਮੈਂ ਤੁਹਾਨੂੰ ਇੱਕ ਵਾਰ ਆਲ ਓਵਰ ਸੂਟ ਦਾ ਜਿਹੜਾ ਪ੍ਰਾਈਜ਼ ਮੈਂਸ਼ਨ ਕੀਤਾ ਜੀ। ਅਗਰ ਕਿਸੇ ਕਸਟਮਰ ਨੇ ਇਹਨਾਂ ਪਹਿਲਾਂ ਵਾਲੇ ਸੂਟਾਂ ਚੋਂ ਸਿਲੈਕਟ ਕਰਕੇ ਲੈਣਾ ਤਾਂ ਤੁਸੀਂ ਪਹਿਲਾਂ ਵਾਲੇ ਸੂਟਾਂ ਚੋਂ ਸਿਲੈਕਟ ਕਰਕੇ ਵੀ ਲੈ ਸਕਦੇ ਹੋ। ਇਹਨਾਂ ਸਾਰਿਆਂ ਦਾ ਪ੍ਰਾਈਜ਼ ਅਲੱਗ-ਅਲੱਗ ਆ। ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ, ਮੈਂ ਪ੍ਰਾਈਸ ਤੁਹਾਨੂੰ ਦੱਸ ਦਾਂਗੀ। ਓਕੇ, thank you ਜੀ।